ਸੋ ਅਥਰੂ ਗੈਸ ਦੇ ਗੋਲੇ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਉੱਤੇ ਸਿੱਟੇ ਜਾ ਰਹੇ ਨੇ। ਭਗਦੜ ਵਾਲਾ ਮਾਹੌਲ ਬਣਿਆ ਹੋਇਆ ਹੈ। ਰਵੀ, ਸੋ ਆਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਖੇਤਾਂ ਤੱਕ, ਖੇਤਾਂ ਦੇ ਵਿੱਚ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਲੋਕ ਬਹੁਤ ਜ਼ਿਆਦਾ ਧਮਾਕਾ ਹੋ ਰਿਹਾ ਇਹਨਾਂ ਦਾ। ਸੋ ਸ਼ੰਭੂ ਬਾਰਡਰ ਇਸ ਵੇਲੇ ਪੂਰਾ ਧੂਏ ਦੀ ਚਪੇਟ ਦੇ ਵਿੱਚ, ਜਿੱਧਰ ਤੁਸੀਂ ਨਿਗਾਹ ਮਾਰਦੇ ਹੋ ਅਥਰੂ ਗੈਸ ਦੇ ਗੋਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਟੇ ਗਏ ਨੇ। ਸਾਰੇ ਪਾਸੇ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਹੈ। ਲੋਕ ਆਪਣੇ ਆਪ ਦੇ ਬਚਾਅ ਦੇ ਲਈ ਤੁਸੀਂ ਦੇਖੋ ਖੇਤਾਂ ਵਿੱਚ ਭੱਜੇ ਤਾਂ ਖੇਤਾਂ ਦੇ ਵਿੱਚ ਵੀ ਅਥਰੂ ਗੈਸ ਦੇ ਗੋਲੇ ਸਿੱਟ ਦਿੱਤੇ ਗਏ। ਵੀਰੇ, ਕਿਵੇਂ ਦੇਖਦੇ ਹੋ ਕਿ ਬਹੁਤ ਵੱਡੀ ਤਿਆਰੀ ਕੀਤੀ ਹੋਈ ਹੈ?
ਤਿਆਰੀ ਤਾਂ ਵੀਰੇ ਕੀਤੀ, ਸਾਡੇ ਬੰਦੇ ਦਮ ਨਹੀਂ ਨੇ ਤੇ ਉਧਰੋਂ ਪੁਲ ਬੰਨ ਦੇਣਾ। ਡੜਿਆਣੇ ਥਾਣੀ ਕੱਢਣ ਅੱਧੀ ਦੁਨੀਆ ਉਧਰੋਂ ਲੰਘੇ, ਅੱਧੀ ਇਧਰੋਂ ਨਿਕਲ ਜੇ। ਬਿਜਲੀ ਰਸਤੇ ਲੰਘਣ।
ਸੋ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚ ਇੰਨਾ ਸਾੜ ਹੈ ਕਿ ਲੋਕ ਆਪਣੀ ਅੱਖਾਂ ਦੇ ਆਰਾਮ ਦੇ ਲਈ ਛੱਪੜ ਚੋਂ ਪਾਣੀ ਚੱਕ ਰਹੇ ਨੇ। ਗੰਦੇ ਪਾਣੀ ਤੋਂ ਆਪਣੀਆਂ ਅੱਖਾਂ ਬਚਾਉਣ ਦੇ ਲਈ ਉਹ ਛਿੱਟੇ ਮਾਰ ਰਹੇ ਨੇ। ਸੋ ਇਹ ਤਸਵੀਰਾਂ ਇੱਕ ਵਾਰੀ ਦੇਖੋ ਕਿ ਧੂੰਆਂ ਪੂਰਾ ਜੰਮ ਗਿਆ, ਇਹ ਧੁੰਦ ਨਹੀਂ ਹੈ, ਇਹ ਅਥਰੂ ਗੈਸ ਦਾ ਧੂੰਆਂ ਹੈ। ਅੱਖਾਂ ਦੇਖੋ ਧੂਏ ਨਾਲ ਭਰ ਦਿੱਤੀ ਤਾਂ ਲੋਕ ਆਪਣੇ ਬਚਾਅ ਦੇ ਲਈ ਖੁੱਲੀਆਂ ਥਾਵਾਂ ਵੱਲ ਨੂੰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੰਨਾ ਤੇਜ਼ ਹੈ ਵੀਰੇ, ਅੱਖਾਂ ਦੇ ਵਿੱਚ ਬਹੁਤ ਚੁੱਭ ਰਿਹਾ।
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਹਾਏ ਹਾਏ ਹਾਏ,
ਹੱਕ ਹੱਕ ਮੰਗਣ ਦੀ ਸਜ਼ਾ ਮਿਲ ਰਹੀ।
ਇਸ ਹੱਕ ਮੰਗਣ ਦੀ ਸਜ਼ਾ ਜੀ, ਇਹ ਹੱਕ ਮੰਗਣ ਦੀ ਸਜ਼ਾ ਜੀ, ਬਿਲਕੁਲ ਹੱਕ ਮੰਗਣ ਦੀ ਸਜ਼ਾ। ਇਹ ਮੋਦੀ ਬਹੁਤ ਗਲਤ ਕਰ ਰਿਹਾ ਜੀ, ਐਦਾਂ ਨਹੀਂ ਕਰਨਾ ਚਾਹੀਦਾ ਇਹਨੂੰ। ਕਿਸਾਨਾਂ ਦੇ ਹੱਕ ਨੇ, ਹੱਕ ਦੇ ਦੇ ਜੀ। ਇਹ ਮਾਰ ਕੇ ਥੋੜੀ ਮਿਲ ਗਿਆ, ਮਾਰ ਦੇਵੇ, ਹੋਰ ਕੀ ਆ, ਮਰ ਜਾਂਗੇ ਅਸੀਂ। ਮਾਰ ਦੇਵੇ, ਮਾਰ ਦੇਵੇ ਜੀ, ਮਰ ਜਾਂਗੇ, ਠੀਕ ਹੈ, ਪਰ ਇਹ ਬਹੁਤ ਨਜਾਇਜ਼ ਕਰ ਰਿਹਾ ਜੀ, ਇੰਨਾ ਨਜਾਇਜ਼ ਨਹੀਂ ਚਾਹੀਦਾ।
ਇੱਕ ਵਾਰੀ ਫੇਰ ਸ਼ੁਰੂ ਹੋ ਗਏ ਤੁਸੀਂ ਦੇਖ।
ਫਾਇਰਿੰਗ ਸ਼ੁਰੂ ਕਰ ਰਹੇ ਨੇ, ਦੇਖੋ ਫਾਇਰਿੰਗ ਹੈ, ਫਾਇਰਿੰਗ ਸ਼ੁਰੂ ਕਰਤੀ, ਦੇਖੋ ਫਾਇਰਿੰਗ, ਫਾਇਰਿੰਗ ਕਰਦੇ ਪਏ ਨੇ।
ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਤਾਮਝਾਮ ਕੀਤਾ ਹੋਇਆ ਹੈ, ਕਿਸਾਨਾਂ ਨੂੰ ਸ਼ੰਭੂ ਵੀ ਨਹੀਂ ਟੱਪਣ ਦੇਣ ਦਿੱਤਾ ਜਾ ਰਿਹਾ। ਇੱਕ ਵਾਰੀ ਉਹ ਸੜਕ ਦਿਖਾਓ ਰਵੀ, ਕਿਉਂਕਿ ਉਸ ਸੜਕ ਉੱਤੇ ਖੜੇ ਹੋਣਾ ਇਸ ਵੇਲੇ ਬਹੁਤ ਮੁਸ਼ਕਲ ਹੈ। ਇੱਕ ਨਹੀਂ, ਦੋ ਨਹੀਂ, ਕਈ ਕਈ ਦਰਜਨ ਗੋਲੇ ਸਿੱਟੇ ਗਏ, ਕਈ ਦਰਜਨ ਜਿਹੜੇ ਗੋਲੇ ਸਿੱਟੇ ਗਏ ਤਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ।
ਗਿੱਦੜ ਧਮਕੀਆਂ ਨੇ ਇਹਨਾਂ ਨੇ। ਬਾਈ ਜੀ, ਇਹ ਗਿੱਦੜ ਧਮਕੀਆਂ ਦੇਣ ਡਏ ਆ। ਇਹਨਾਂ ਦੇ ਗਿੱਦੜ ਧਮਕੀਆਂ ਤੋਂ ਅਸੀਂ ਨਹੀਂ ਡਰਨ ਵਾਲੇ। ਜੇ ਨਜ਼ਾਰਾ ਲੈਣਾ, ਆਹਮੋ ਸਾਹਮਣੇ ਗੱਲ ਕਰਨਾ, ਗੋਲੇਬਾਰੀ ਸੱਟਣ ਨਿੱਕੀ ਨਿੱਕੀ ਨਾਲ ਗੱਲ ਨਹੀਂ ਬਣਦੀ।
ਬਾਬਾ ਜੀ ਹੱਕ ਲੈਣ ਆਏ ਸੀਗੇ, ਐਮਐਸਪੀ ਦੀ ਗੱਲ ਹੋ ਰਹੀ ਹੈ, ਕੀ ਦੇਖ ਦੇਖ ਰਹੇ ਹੋ ਤੁਸੀਂ ਆਪਣੇ ਅੱਖਾਂ ਸਾਹਮਣੇ?
ਇਹ ਦੇਖ ਲੈ ਕੀ ਕਰ ਰਹੇ, ਤੇਰੇ ਸਾਹਮਣੇ ਨਹੀਂ ਕਰ ਰਹੇ ਨੇ ਹੈ। ਹੋਰ ਦੇਖ।
ਇਹ ਦੇਖੋ ਇੱਕ ਵਾਰੀ ਰਵੀ ਦਿਖਾਓ ਤਸਵੀਰਾਂ, ਧਮਾਕੇ ਦੀ ਆਵਾਜ਼ ਤੁਹਾਨੂੰ ਆ ਰਹੀ ਹੋਏਗੀ, ਬਹੁਤ ਗੂੰਜ ਧਮਾਕੇ ਦੀ ਹੈ। ਸਾਰੇ ਲੋਕ ਉੱਥੋਂ ਖਦੇੜ ਦਿੱਤੇ ਗਏ ਨੇ। ਕਿਸਾਨ ਵੀ ਕਿਸਾਨ ਵੀ ਤਗੜੇ ਹੋ ਗਏ ਨੇ। ਤੁਸੀਂ ਦੇਖੋ ਕਿ ਝੁੱਟੀਆਂ ਦੇ ਵਿੱਚ ਇੱਕ ਦੂਜੇ ਨੂੰ ਵੰਡ ਕੇ ਪਹਿਲਾਂ ਇੱਕ ਵੱਡੇ ਇਕੱਠ ਉੱਤੇ ਸਿੱਟਿਆ ਗਿਆ, ਉਹ ਇਕੱਠ ਥੱਲੇ ਆਇਆ ਤਾਂ ਪਿੱਛੋਂ ਇਕੱਠ ਹੋਰ ਵੱਧ ਕੇ ਅੱਗੇ ਨੂੰ ਵਧਿਆ। ਵੀਰੇ ਧੂੰਆਂ ਬਹੁਤ ਤਿੱਖਾ ਹੈਗਾ ਇਸ ਵਾਰ ਅੱਖਾਂ।
ਜ਼ਿਆਦਾ ਜੀ ਬਹੁਤ ਦੁੱਖਾਂ ਤੇ ਆ ਜੀ, ਸਾਹ ਵੀ ਨਹੀਂ ਆ ਰਿਹਾ ਜੀ। ਦੇਖੋ, ਅੱਖਾਂ 'ਚੋਂ ਪਾਣੀ ਵਗ ਰਿਹਾ ਜੀ, ਗੋਲੇ ਤੇ ਗੋਲਾ ਚੱਲ ਰਿਹਾ ਜੀ।
ਪਹਿਲਾਂ ਵੀ ਅੱਥਰੂ ਗੈਸ ਦੇ ਗੋਲੇ ਵੀਰੇ ਜਦੋਂ ਅੰਦੋਲਨ 'ਚ ਸੀਗੇ, ਪਰ ਇਹ ਐਤਕੀ ਐਂ ਲੱਗ ਰਿਹਾ ਜਿਵੇਂ ਸਾਲਟ ਬਹੁਤ ਤੇਜ਼ ਹੁੰਦਾ।
ਜ਼ਿਆਦਾ ਸਾਲਟ ਹੈ ਜੀ ਪਹਿਲਾਂ ਨਾਲੋਂ ਤਾਂ, ਪਹਿਲਾਂ ਬਹੁਤ ਘੱਟ ਸੀਗਾ, ਹੁਣ ਤਾਂ ਬਹੁਤ ਜ਼ਿਆਦਾ ਸਾਲਟ ਵਾਲੇ ਆ ਗੋਲੇ ਤੇ ਗੋਲੇ ਹੀ ਗੋਲੇ ਦਾਗ ਰਹੇ ਨੇ, ਤੁਹਾਨੂੰ ਪਤਾ ਹੀ ਹੈ।
ਦੇਸ਼ ਨੇ ਚੁਣਿਆ ਸੀਗਾ ਮੋਦੀ ਸਾਹਿਬ ਨੂੰ, ਚੋਣਾਂ ਫਿਰ ਨੇ ਦੇਸ਼ ਦੇ ਵਿੱਚ। ਇਹ ਇਹ ਜਦੋਂ ਹੱਕ ਮੰਗਣ ਜਾ ਰਹੇ ਆ, ਸ਼ਾਂਤਮਈ ਤਰੀਕੇ ਨਾਲ ਜਾ ਰਹੇ ਆ, ਇਹ ਸਲੀਕਾ ਕਿਵੇਂ ਦੇਖਦੇ ਹੋ ਸਰਕਾਰ?
ਇਹ ਤਾਂ ਗਲਤ ਆ, ਧੱਕਾ ਹੋ ਰਿਹਾ ਜੀ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਆਪ ਸਿਆਣੇ ਆ। ਸ਼ਾਂਤਮਈ ਨਾਲੇ ਜਾ ਰਹੇ ਆ, ਪਹਿਲਾਂ ਵੀ ਗਏ ਸੀਗੇ, ਪਹਿਲਾਂ ਵੀ ਸ਼ਾਂਤਮਈ ਨਾਲ ਬੈਠੇ ਸੀਗੇ, ਹੁਣ ਇਹ ਜਾਣ ਹੀ ਨਹੀਂ ਦੇ ਰਹੇ। ਦੇਖ ਲਓ ਤੁਸੀਂ, ਦੋਨੇ ਪਾਸੇ ਬੰਦ ਕੀਤਾ ਹੋਇਆ ਬਾਰਡਰ।
ਇੱਕ ਵਾਰੀ ਤੁਸੀਂ ਤਸਵੀਰਾਂ 'ਚ ਜ਼ੂਮ ਕਰ ਸਕਦੇ ਹੋ। ਦੇਖੋ ਫਿਰ ਧਮਾਕੇ ਸ਼ੁਰੂ ਹੋ ਗਏ, ਧਮਾਕੇ ਦੀ ਆਵਾਜ਼ ਤੁਹਾਡੇ ਤੱਕ ਆ ਰਹੀ ਹੋਏਗੀ। ਇਸ ਵੇਲੇ ਪੁੱਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਰਵੀ ਕਿਸੇ ਤਰੀਕੇ ਦੀ ਇਹ ਸੋਏ ਵੈਨ ਜਿਹੜੀ ਅੱਥਰੂ ਗੈਸ ਦਾਗਣ ਵਾਲੀ ਹੈ। ਫਿਰ ਤਿੰਨ ਲਗਾਤਾਰ ਛੱਡੇ ਗਏ, ਤਿੰਨ ਗੋਲੇ ਹੋਰ ਛੱਡੇ ਗਏ ਨੇ। ਆ ਚੌਥੇ ਗੋਲੇ ਦੀ ਵੀ ਆਵਾਜ਼ ਤੁਸੀਂ ਸੁਣ ਰਹੇ ਹੋਵੋਗੇ। ਸੋ ਅੱਥਰੂ ਗੈਸ ਗੈਸ ਦੇ ਜਿਹੜੇ ਗੋਲੇ ਲਗਾਤਾਰ ਸਿੱਟੇ ਜਾ ਰਹੇ ਨੇ, ਲੋਕਾਂ ਨੂੰ ਖਦੇੜਿਆ ਜਾ ਰਿਹਾ। ਲੋਕ ਵੀ ਵਾਰੀਆਂ ਬੰਨ ਬੰਨ ਜਿਨ੍ਹਾਂ ਦੇ ਅੱਖਾਂ 'ਚ ਸੇਕ ਹੁੰਦਾ ਥੱਲੇ ਉਤਰਦੇ ਨੇ ਤਾਂ ਅਗਲਾ ਟੋਲਾ ਗਾਂਹ ਨੂੰ ਵੱਧਦਾ ਹੈ। ਹਰਿਆਣਾ ਵਾਲੇ ਤਾਊ ਜੀ ਸਾਡੇ ਨਾਲ। ਤਾਊ ਜੀ, ਕਿਵੇਂ ਦੇਖ ਰਹੇ ਹੋ, ਐਮਐਸਪੀ ਲੈਣ ਦੀ ਗੱਲ ਹੋ ਰਹੀ ਸੀਗੀ,
भी लेके रहेंगे एम एस पी और कर्जा माफी दोनों चीज, बारह सूत्रिया का वो है हमारा मांग, बारह के बारह लेके रहेंगे, चाहे एक महीना लग जाओ।
ਤੁਸੀਂ ਐਮਐਸਪੀ ਮੰਗ ਰਹੇ ਹੋ, ਉਧਰੋਂ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ।
हाँ, कोई बात, सरकार तो हम दिया है, सरकार को पता ही नहीं कुछ, हमारा क्या हम मांग रहे हैं।
ਤੁਹਾਡੀ ਖੱਟਰ ਸਰਕਾਰ ਦਾ ਪ੍ਰਬੰਧ ਹੈ।
हाँ, खट्टर सरकार भी है इसमें, सरकार थोड़ी है ये तानाशाही है।
किसानों को समझती नहीं कुछ है। किसान भी तो इस देश के हैं, क्या बाहर से थोड़ी आ रहे हैं? इनको समझना चाहिए और इनकी मांग मान लेनी चाहिए। किसान भी तो इस देश के ही हैं।
ਤੇ ਪੰਜਾਬ ਹਰਿਆਣਾ ਦੇਖੋ ਇਕੱਠਾ, ਸਰਦਾਰ ਜੀ ਵੀ ਨੇ। ਬਾਈ, ਇਹ ਭਾਈਚਾਰੇ ਨੂੰ ਤੋੜਨ ਦੇ ਲਈ ਵੀ ਬੜੀ ਗੱਲ ਹੋਈ ਸੀਗੀ।
हाँ हाँ, बहुत गलत हुई है, भाईचारे को खत्म
ਭਾਈਚਾਰਾ ਤਾਂ ਇੱਕੇ ਰਹਿਣਾ।
ਇਹ ਭਾਈਚਾਰਾ ਜੁੜ ਕੇ ਜਿੰਨੇ ਮਰਜ਼ੀ ਅਥਰੂ ਗੈਸ ਦੇ ਗੋਲੇ ਆ ਜਾਣ, ਐਂ ਹੀ ਵੱਧਦੇ ਰਵਾਂਗੇ ਆਪਾਂ।
करने की साजिश रची जा रही है।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਭਾਈਚਾਰਾ ਤਾਂ ਸਾਰੇ ਇੱਕੇ ਆ ਜੀ ਉਰੇ।
यहीं डट रहे हैं हम तो, यहीं रहेंगे।
पीछे नहीं हटेंगे, चाहे जान भी चली जाए। हमारी किसानी की लड़ाई है, फसल और नस्ल की लड़ाई है। इसको जीतने के लिए चाहे हमें अपने प्राण भी देने पड़े तो हम पीछे नहीं हटेंगे। और एम एस पी और कर्जा माफी जो हमारे साथ जो ये कृत्य कर रही है ये बीजेपी सरकार, इसके खिलाफ हम मोर्चा खोलेंगे और इसको अपनी सत्ता से बेदखल करने का अपना काम करेंगे।
ਆ ਬਾਈ ਸਾਡੇ ਪੰਜਾਬ ਦੇ ਨੌਜਵਾਨ ਪਹੁੰਚੇ ਨੇ। ਵੀਰੇ, ਐਮਐਸਪੀ ਹੱਕ ਹੈਗਾ ਪੰਜਾਬ ਦਾ ਜਾਂ ਕਿਸਾਨਾਂ ਦਾ ਹੱਕ ਆ, ਹੱਕ ਦੇ ਬਦਲੇ ਗੋਲੇ ਆ ਰਹੇ ਉਧਰੋਂ।
ਇਹ ਕਰਨਾ ਨਹੀਂ ਚਾਹੀਦਾ, ਇਹ ਗਲਤ ਕਰ ਰਹੇ ਨੇ ਜੋ ਵੀ ਹੈਗਾ। ਅਸੀਂ ਕੋਈ ਪਾਕਿਸਤਾਨੀ ਥੋੜ੍ਹੀ ਆ, ਇੰਡੀਆ ਦਾ ਇੱਕ ਹਿੱਸਾ ਪੰਜਾਬ। ਪੰਜਾਬ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ। ਆ ਮੁੰਡੇ ਦਾ ਗੋਲਾ,
ਆ ਵੀਰ ਦੇ ਵੀਰ ਦੀ ਲੱਤ ਤੇ ਗੋਲਾ ਵੱਜਾ, ਤੁਸੀਂ ਦਿਖਾਇਓ ਬਾਈ।
ਜੀ, ਉਹ ਦੇਖੋ ਜੀ, ਸਾਰੀ ਟੰਗ ਸਾਰੀ ਟੰਗ ਛੋਲਦੀ ਆ।
ਇਹ ਸਾਰੀ ਟੰਗ ਅੰਦਰ ਵੀ ਸੱਟ ਵੱਜੀ ਆ, ਸਾਰਾ ਗੋਡਾ
ਇਹ ਆਹ ਦੇਖੋ ਤੁਸੀਂ।
ਬਾਕੀ।
ਵੀਰੇ, ਮਨ ਦੁਖਦਾ ਕਿਉਂਕਿ ਆਪਾਂ ਕਿਸਾਨੀ ਕਰਦੇ ਆ, ਜਦੋਂ ਉਹਦਾ ਮੁੱਲ ਨਹੀਂ ਮਿਲਦਾ ਫਿਰ ਉਹਦੇ ਹੱਕ ਵਾਸਤੇ ਸਰਕਾਰ ਕੋਲੇ ਜਾਂਦੇ ਆ ਤੇ ਮੋਹਰਿਓਂ ਦੀ ਆਹ ਗੋਲੇ ਮਿਲਦੇ ਨੇ।
ਹਾਂਜੀ, ਦੁੱਖ ਤਾਂ ਹੁੰਦਾ ਹੀ ਹੈ ਜੀ, ਕਿਉਂਕਿ ਇੱਕ ਮੂੰਗਫਲੀ ਵੇਚਣ ਵਾਲਾ ਵੀ ਆਪਦਾ ਮੁੱਲ ਆਪ ਤਿਆਰ ਕਰਦਾ ਤੇ ਇੱਕ ਕਿਸਾਨ ਛੇ ਮਹੀਨੇ ਬੋਲਿਆ ਨਹੀਂ ਜਾ ਰਿਹਾ, ਥੋੜਾ ਸਾਹ ਚੜ ਰਿਹਾ ਉਹ ਗੋਲਾ।
ਹੂੰ ਕੋਈ ਗੱਲ ਨਹੀਂ ਵੀਰੇ, ਅਸੀਂ ਤੁਹਾਡੀ ਗੱਲ ਸਮਝ ਰਹੇ ਹੈਗੇ। ਤੁਹਾਡੀਆਂ ਅੱਖਾਂ ਇੰਨੀਆਂ ਲਾਲ ਨੇ, ਗੋਲਾ ਤੁਹਾਡੇ ਲਾਗੇ ਡਿੱਗਿਆ ਸੀਗਾ।
ਹਾਂਜੀ, ਉਹ ਅੱਗੇ ਬੈਠੇ ਸੀਗੇ, ਗੋਲੇ ਦੋ ਤਿੰਨ ਵੱਜੇ ਵੀ ਹੈਗੇ ਆ ਜੀ, ਇੱਕ ਬਾਂਹ ਤੇ ਵੱਜਿਆ ਤੇ ਬਾਕੀ ਸੱਟਾਂ ਵੀ ਲੱਗੀਆਂ ਨੇ ਨਾਲ ਦੇ ਮੁੰਡਿਆਂ ਦੇ, ਦੋ ਤਿੰਨ ਗਏ ਵੀ ਨੇ ਦਵਾਈ ਲੈ।
ਇਹਦਾ ਡਰਾ ਰਹੇ ਆ, ਡਰਦੇ ਨਹੀਂ ਹੈਗੇ ਜੀ। ਹਾਂ, ਤਾਂ।
ਬਿਲਕੁਲ ਡਰਦੇ ਨਹੀਂ, ਇਹ ਜਵਾਨ ਬਾਬੇ ਹਰਿਆਣਵੀ ਸਾਰੇ ਇਕੱਠੇ ਨੇ, ਏਕੇ ਦੇ ਨਾਲ ਅੱਗੇ ਵਧਿਆ ਜਾਊਗਾ। ਤੁਹਾਨੂੰ ਹੋਰ ਤਸਵੀਰਾਂ ਦਿਖਾਉਂਦੇ ਆ। ਉਹ ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘ ਜਿਹੜੇ ਨੇ ਇਸ ਟਾਈਮ, ਇੱਕ ਸਿੰਘ ਹੈ ਪੱਟਾਂ ਤੇ ਹੱਥ ਮਾਰ ਰਿਹਾ ਹੈ, ਸਾਹਮਣੇ ਉਹ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤਾਂ ਸਿੰਘ ਪੱਟਾਂ ਦੇ ਹੱਥ ਮਾਰ ਕੇ ਉਹਨਾਂ ਗੋਲਿਆਂ ਦਾ ਸਵਾਗਤ ਕਰ ਰਿਹਾ ਹੈ ਦਲੇਰੀ ਦੇ ਨਾਲ।